ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਸਮਾਂ, ਧੰਨ ਭਾਗ ਆ ਸਾਡੇ ਇਸ ਇਲਾਕੇ ਦੇ ਕਿ ਪਿੰਡ ਬਤਾਲਾ, ਜ਼ਿਲ੍ਹਾ ਕਪੂਰਥਲਾ ਦੇ ਸਮੂਹ ਐਨ ਆਰ I ਵੀਰ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਜੂਲਾ ਚੱਕਿਆ ਕਿ ਜਿਹੜੇ ਸਾਡੇ ਇਲਾਕੇ ਦੀ ਕਬੱਡੀ ਦਿਨੋਂ ਦਿਨ ਥੱਲੇ ਗਈ ਆ, ਉਹਨਾਂ ਨੇ ਇਸ ਨਵੀਂ ਪਨੀਰੀ ਨੂੰ ਉਤਸ਼ਾਹਤ ਕਰਨ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ। ਮੈਨੂੰ ਅੱਜ ਹੀ ਪਤਾ ਲੱਗਾ, ਕਾਲਾ ਸੈਕਟਰੀ ਜਦੋਂ ਇਹਨੇ ਮੇਰੇ ਨਾਲ ਗੱਲ ਕੀਤੀ ਕਿ ਸੰਜੀਵ ਪੰਡਤ ਹੋਣੀ ਜਿਹੜੇ ਕਬੱਡੀ ਦੇ ਆਪਣੇ ਸਮੇਂ ਦੇ ਬੜੇ ਮਹਾਨ ਧਨ- ਧੁਰੰਧਰ ਖਿਡਾਰੀ ਰਹੇ ਆ, ਉਹਦੀ ਦੇਖ ਰੇਖ ਦੇ ਵਿੱਚ ਇੱਥੇ ਗਰਾਊਂਡ ਹਾਈ ਸਕੂਲ ਬਟਾਲੇ 'ਚ ਪਿਛਲੇ ਅੱਠ ਨੌਂ ਮਹੀਨੇ ਤੋਂ ਲਗਾਤਾਰ ਕੈਂਪ ਚੱਲਦਾ, ਸਾਨੂੰ ਪਤਾ ਹੀ ਨਹੀਂ ਸੀਗਾ। ਤੇ ਅੱਜ ਇਹਨਾਂ ਬੱਚਿਆਂ ਦਾ ਅਸੀਂ ਪ੍ਰਦਰਸ਼ਨ ਵੀ ਦੇਖਿਆ, ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਆ, ਤੇ ਅਸੀਂ ਧੰਨਵਾਦ ਵੀ ਕਰਨਾ ਚਾਹੁੰਦੇ ਆ ਇਹਨਾਂ ਐਨ ਆਰ I ਵੀਰਾਂ ਦਾ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਇਹਨਾਂ ਦੀ ਖਾਸੀਅਤ ਕਿ ਕੋਈ ਇਹਦੀ ਫੀਸ ਨਹੀਂ ਲਈ ਜਾਂਦੀ। ਇਲਾਕੇ ਦੇ ਵਿੱਚੋਂ ਕੋਈ ਵੀ ਬੱਚਾ ਜਿਹੜਾ ਵਾ ਉਹ ਇੱਥੇ ਆ ਕੇ ਮਿਹਨਤ ਕਰੇ, ਇਹਨਾਂ ਵੱਲੋਂ ਪੂਰੀ ਡਾਈਟ, ਹਰ ਤਰ੍ਹਾਂ ਦਾ ਜਿਹੜਾ ਖਰਚਾ ਵਾ ਉਹ ਇਹਨਾਂ ਐਨ ਆਰ I ਵੀਰਾਂ ਵੱਲੋਂ ਕੀਤਾ ਜਾਂਦਾ। ਤੇ ਇਹ ਲਗਭਗ ਸੱਠ ਸੱਤਰ ਬੱਚੇ ਜਿਹੜੇ ਅੱਜ ਥੋੜਾ ਜਿਹਾ ਮੌਸਮ ਖਰਾਬ ਹੋਣ ਕਰਕੇ ਘੱਟ ਸੀਗੇ, ਤੇ ਮੈਨੂੰ ਪਤਾ ਲੱਗਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਕੰਮ ਜਿਹੜਾ ਵਾ ਇਹ ਚੱਲ ਰਿਹਾ। ਤੇ ਅਸੀਂ ਪੂਰੇ ਇਲਾਕੇ ਨੂੰ ਇਹ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਇਸ ਸਮ- ਮੌਕੇ ਦਾ, ਇਸ ਕੈਂਪ ਦਾ ਜਿਹੜਾ ਵਾ ਉਹ ਵਿਸ਼ੇਸ਼ ਤੌਰ ਤੇ ਫਾਇਦਾ ਲੈ ਕੇ ਆਪਾਂ ਕਬੱਡੀ ਦੇ ਵਿੱਚ ਨਵੇਂ ਸਿਰਿਓਂ ਜਾਨ ਪਾ ਜਿਹੜੀ ਆ ਉਹ ਪਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।